ਮਗ ਨ ਚੱਲੈ ਪੰਥ। ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਇ। ਜੇ ਕੋ ਮਨ ਜਾਣੈ ਮਨ ਕੋਇ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸ੍ਰੀ ਵਾਹਿਗੁਰੂ।
ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਫਰੀਦਾ ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹ, ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹ। ਭਿੱਜੋ ਸਿੱਜੋ ਕੰਬਲੀ ਅੱਲਾਹ ਵਰਸੈ ਮੇਹ, ਜਾਏ ਮਿਲਾਂ ਤਿਨ ਸੱਜਣਾ ਟੁੱਟੋ ਨਾਹੀ। ਇਹ ਗਲੀਆਂ ਦੇ ਚਿੱਕੜ ਵਿੱਚੋਂ ਲੰਘ ਕੇ ਕਿਹੜੇ ਆਏ ਨੇ? ਜਿਨ੍ਹਾਂ ਨੂੰ ਐ ਮੇਰੇ ਪਿਆਰੇ ਨਾਲ ਨੇਹ ਨਾ ਟੁੱਟ ਜੇ। ਭਿੱਜੋ ਸਿੱਜੋ ਕੰਬਲੀ ਅੱਲਾਹ ਵਰਸੈ ਮੇਹ, ਜਾਏ ਮਿਲਾਂ ਤਿਨ ਸੱਜਣਾ। ਵੱਡੇ ਭਾਗਾਂ ਵਾਲੇ ਹੋ, ਚਿੱਕੜ ਵਿੱਚ ਦੀ ਲੰਘ ਕੇ ਗੁਰੂ ਦਾ ਪਿਆਰ ਨਾ ਟੁੱਟ ਜਾਵੇ, ਗੁਰੂ ਦੀ ਗੋਦ ਚ ਆ ਕੇ ਬੈਠੇ ਹੋ। ਸਭ ਤੋਂ ਪਹਿਲਾਂ ਅੱਜ ਮੇਰੇ ਪਰਮ ਪਿਤਾ ਬਾਲਾ ਪ੍ਰੀਤਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ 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 ਵਧਾਈਆਂ ਹੋਣ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੈ ਸਭ ਦੁੱਖ ਜਾਏ, ਜਿਸ ਡਿਠੈ ਸਭ ਦੁੱਖ ਜਾਏ,
ਜਿਸ ਡਿਠੈ ਸਭ ਦੁਖ ਜਾਏ, ਜਿਸ ਡਿਠੈ ਸਭ ਦੁਖ ਜਾਏ।
ਜਿਸ ਡਿਠੈ ਸਭ ਦੁੱਖ ਜਾਏ, ਜਿਸ ਡਿਠੈ ਸਭ ਦੁੱਖ ਜਾਏ।
ਜਿਸ ਡਿਠੈ ਸਭ ਦੁਖ ਜਾਏ, ਜਿਸ ਡਿਠੈ ਸਭ ਦੁਖ ਜਾਏ।
ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ, ਜਿਨ੍ਹਾਂ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਸਾਡੀ ਅਰਦਾਸ ਦਾ ਹਿੱਸਾ ਬਣੇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਜਿਨ੍ਹਾਂ ਦੇ ਦਰਸ਼ਨ ਕਰਦਿਆਂ ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ ਹੈਗਾ।
ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਬਾਲਾ ਪ੍ਰੀਤਮ, ਜਿਨ੍ਹਾਂ ਦਾ ਪ੍ਰਕਾਸ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਸੱਤਵੇਂ ਪਾਤਸ਼ਾਹ ਤੇ ਮਾਤਾ ਕਿਸ਼ਨ ਕੌਰ ਜੀ ਦੇ ਗ੍ਰਹਿ ਵਿਖੇ ਸੋਲਾਂ ਸੌ ਛਪੰਜਾ ਈਸਵੀ ਨੂੰ ਕੀਰਤਪੁਰ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਹੋਇਆ ਤੇ ਪੰਜ ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਤੇ ਬੈਠੇ ਪੰਦਰਾਂ ਸੌ ਇਕਾਹਠ ਈਸਵੀ ਨੂੰ ਤੇ ਅੱਠ ਸਾਲ ਦੀ ਉਮਰ ਦੇ ਵਿੱਚ ਰੁਖਸਤ ਹੋ ਗਏ। ਤਿੰਨ ਸਾਲ ਦਾ ਸਮਾਂ, ਤਿੰਨ ਸਾਲ ਤੋਂ ਵੀ ਘੱਟ ਸਮਾਂ ਜਿਹੜਾ ਉਹ ਗੁਰਤਾ ਗੱਦੀ ਤੇ ਮਹਾਰਾਜ ਬੈਠੇ। ਮਹਾਰਾਜ ਦਾ ਜਿਹੜਾ ਜਦੋਂ ਦੇਖਾਂਗੇ ਨਾ ਗੁਰੂ ਘਰ ਦੇ ਵਿੱਚ ਉਮਰ ਦੀ ਕੋਈ ਮਹਿਮਾ ਨਹੀਂ ਹੈ, ਅਕਲ ਦੀ ਮਹਿਮਾ, ਜੋਤ ਦੀ ਮਹਿਮਾ। ਇਹ ਨਾ ਮਹਾਰਾਜ ਦੀ ਕਲਾ ਹੈ। ਮਹਾਰਾਜ ਨੇ ਇੱਕ ਛਾਪ ਛੱਡਣੀ ਸੀ, ਛਾਪ। ਬਚਪਨ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਨੌ ਸਾਲ ਦੀ ਉਮਰ 'ਚ ਗੱਦੀ ਤੇ ਬੈਠੇ ਤੇ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਗੁਰੂ ਹਰਗੋਬਿੰਦ ਮਹਾਰਾਜ ਗੁਰਤਾ ਗੱਦੀ ਤੇ ਬੈਠੇ। ਨੌ ਸਾਲ ਦੀ ਉਮਰ ਵੀ ਬਚਪਨ ਸੀਗੀ ਮਹਾਰਾਜ ਦੀ, ਪਰ ਇਹ ਇੱਕ ਛਾਪ ਛੱਡਣੀ ਸੀਗੀ ਵੀ ਜਿਹੜੀ ਜੋਤ ਹੈ, ਇੱਥੇ ਕਾਇਆਂ ਦੀ ਗੱਲ ਨਹੀਂ ਹੈ, ਜੋਤ ਦੀ ਗੱਲ ਹੈ। ਭਾਵੇਂ ਕਿ ਪੁਰਾਤਨ ਸਮੇਂ 'ਚ ਭਗਤ ਸੀਗੇ, ਸ਼ਹੀਦ ਵੀ ਬੱਚੇ ਸੀਗੇ, ਪਰ ਇਹ ਪਹਿਲੇ ਰਹਿਬਰੀ ਪੁਰਖ ਨੇ ਜਿਨ੍ਹਾਂ ਨੇ ਬਚਪਨ ਦੇ ਵਿੱਚ ਗੁਰਤਾ ਗੱਦੀ ਤੇ ਬਹਿ ਕੇ ਉਹ ਗੁਰੂ ਜੋਤ ਜੋਤ ਓਹਾ ਜੁਗਤ ਸਾਏ ਸਹਿਕਾਇਆ ਫੇਰ ਪਲਟੀ ਹੈ। ਥੋੜਾ ਸਮਾਂ ਜੀਵਨ ਜਿਉਣਾ ਤੇ ਇੱਕ ਛਾਪ ਛੱਡ ਕੇ ਜਾਣਾ ਕਿ ਜਿਹੜੀ ਬਜ਼ੁਰਗੀ ਹੈ ਉਹ ਉਮਰ ਕਰਕੇ ਨਹੀਂ ਹੈ, ਅਕਲ ਕਰਕੇ ਹੈ। ਬਾਬਾ ਬੁੱਢਾ ਜੀ ਬਾਰਾਂ ਸਾਲ ਦੇ ਨੇਗੇ ਤੇ ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ, ਬੂੜਿਆ ਉਹ ਹੈ ਤਾਂ ਤੂੰ ਬੱਚਾ, ਗੱਲਾਂ ਬੁੱਢਿਆਂ ਵਾਲੀਆਂ ਕਰ ਦੇਂਗਾ, ਤੇ ਨਾਂ ਪੈ ਗਿਆ ਬਾਬਾ ਬੁੱਢਾ। ਕਿਉਂ? ਉਮਰ ਭਾਵੇਂ ਬਾਰਾਂ ਸਾਲ ਦੀ ਸੀ ਪਰ ਗੱਲਾਂ ਬੁੱਢਿਆਂ ਵਾਲੀਆਂ ਕਰਦਾ ਸੀ। ਤੇ ਤੁਸੀਂ ਦੇਖਿਓ ਕਈ ਵਾਰੀ ਬੁੱਢੇ ਦੇਖ ਲਿਓ ਅੱਸੀ ਸਾਲ ਦੇ ਬੱਚਿਆਂ ਵਾਲੀਆਂ ਗੱਲਾਂ ਕਰਦੇ, ਦੇਖ ਲਿਓ ਕਦੇ ਸੱਥਾਂ 'ਚ ਬਹਿ ਕੇ ਸੁਣ ਲਿਓ ਗੱਲਾਂ ਕੀ ਕਰਦੇ ਆ। ਤੇ ਫਿਰ ਉਹ ਸਾਥ ਵੀ ਉਹਨੂੰ ਹੋਊ ਜਿਹਨੂੰ ਸਮਝ ਹੋਵੇ ਵੀ ਇਹ ਜਿਹੜੇ ਅੱਸੀ ਸਾਲ ਦੇ ਬਾਬੇ ਸੱਥ 'ਚ ਬੈਠੇ ਗੱਲਾਂ ਕਰਦੇ, ਇਹ ਬੱਚਿਆਂ ਵਾਲੀਆਂ ਤਾਂ ਨਹੀਂ ਕਰਦੇ। ਹਾਂ, ਕਈ ਵਾਰੀ ਹੁੰਦਾ ਬੱਚੇ ਹੁੰਦੇ ਆ ਪਰ ਗੱਲ ਬੁੱਢਿਆਂ ਵਾਲੀ ਕਰਦੇ ਨੇ, ਉਹਨਾਂ ਨੂੰ ਫਿਰ ਕਹਿੰਦੇ ਆ ਬਾਬਾ। ਅੱਜ ਦੇਖਦੇ ਅਸੀਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਕਿਉਂ ਕਹਿੰਦੇ ਆ ਬਾਬੇ? ਹੈ ਤਾਂ ਬੱਚੇ ਨੇ ਸੱਤ ਸਾਲ ਦਾ, ਇੱਕ ਬਾਬਾ ਜੋਰਾਵਰ ਸਿੰਘ ਨੌ ਸਾਲ ਦਾ, ਪਰ ਉਹ ਜਿਹੜੇ ਕਾਰਜ ਨੇਗੇ ਉਹ ਬੁੱਢਿਆਂ ਵਾਲੇ ਕਰ ਗਏ। ਜਿਹੜਾ ਬਜ਼ੁਰਗ ਨਹੀਂ ਕਰ ਸਕਦਾ ਉਹ ਕਾਰਜ ਉਹਨਾਂ ਨੇ ਕਰਤੇ ਤੇ ਸਾਡੇ ਵਿੱਚ ਉਹਨਾਂ ਦਾ ਫਿਰ ਤਖੱਲਸ ਪੈ ਗਿਆ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ। ਹੈ ਤਾਂ ਜਵਾਨ ਨੇ, ਬੱਚੇ ਆ।
ਤੇ ਜਦੋਂ ਗੁਰਬਾਣੀ ਜੀ ਪੜ੍ਹਾਂਗੇ, ਮਹਾਰਾਜ ਕਹਿੰਦੇ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਪ੍ਰਮਾਣ ਬੱਚਿਆਂ ਦਾ ਦਿੱਤਾ, ਐਂ ਜਪੋ ਜਿਵੇਂ ਧਰੂ ਤੇ ਪ੍ਰਹਲਾਦ ਨੇ ਜਪਿਆ। ਬੱਚੇ ਸੀਗੇ ਧਰੂ ਵੀ ਤੇ ਪ੍ਰਹਲਾਦ ਵੀ। ਪਰ ਇੱਥੇ ਮਹਾਰਾਜ ਨੇ ਇਹ ਉਹ ਛਾਪ ਛੱਡਣੀ ਸੀਗੀ ਬਚਪਨ ਦੀ ਕਿ ਜਿਹੜੀ ਜੋਤ ਹੈ ਇਹ ਕਾਇਆਂ ਦੀ ਗੱਲ ਨਹੀਂ ਹੈ, ਇਹ ਜੋਤ ਦੀ ਗੱਲ ਹੈ। ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀ ਹੈ। ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਜਿਹੜੇ ਥੋੜ੍ਹਾ ਸਮਾਂ ਹਯਾਤੀ 'ਚ ਰਹਿੰਦੇ ਨੇ ਤੇ ਜਦੋਂ ਦਿੱਲੀ ਨੂੰ ਜਾਂਦੇ ਨੇ ਪੰਜੋਖਰਾ ਸਾਹਿਬ ਦੀ ਧਰਤੀ ਤੇ, ਤੇ ਜਦੋਂ ਸੰਗਤਾਂ ਬੜੀਆਂ ਆਈਆਂ ਦਰਸ਼ਨਾਂ ਨੂੰ ਪਾਈਆਂ, ਉੱਥੇ ਲਾਲ ਚੰਦ ਪੰਡਤ ਬੜਾ ਵਿਦਵਾਨ ਹੈ ਤੇ ਉਹ ਪੁੱਛਦਾ ਵੀ ਕੌਣ ਨੇ, ਕੌਣ ਆਏ ਹੈ? ਕਹਿੰਦੇ ਇਹ ਸਿੱਖਾਂ ਦੇ ਗੁਰੂ ਨੇ ਸ੍ਰੀ ਹਰਕ੍ਰਿਸ਼ਨ ਸਾਹਿਬ। ਕਹਿੰਦੇ ਹੈਂ ਐਡਾ ਵੱਡਾ ਨਾਂ ਹਰੀ, ਫਿਰ ਕ੍ਰਿਸ਼ਨ ਵੀ ਤਖੱਲਸ ਕ੍ਰਿਸ਼ਨ ਵੀ ਲਾਇਆ, ਹਰੀ ਵੀ ਲਾਇਆ, ਸਾਹਿਬ ਵੀ ਕਹਿੰਦੇ ਹੋ, ਤੇ ਕ੍ਰਿਸ਼ਨ ਨੇ ਤਾਂ ਗੀਤਾ ਲਿਖੀ ਸੀ, ਇਹ ਤਾਂ ਜਵਾਕ ਹੈ, ਬੱਚਾ ਹੈਗਾ, ਇਹ ਅਰਥ ਕਰ ਦੂ ਗੀਤਾ ਦੇ? ਸ਼ੰਕਾ ਲਾਲ ਚੰਦ ਬ੍ਰਾਹਮਣ ਨੇ ਕੀਤਾ, ਬੜਾ ਵਿਦਵਾਨ ਸੀਗਾ। ਤੇ ਮਹਾਰਾਜ ਨੇ ਰਹਿਮਤਾਂ ਕੀਤੀਆਂ ਤੇ ਫਿਰ ਕਹਿੰਦੇ ਪੁਰਖਾ ਫਿਰ ਤੂੰ ਹੀ ਲਿਆ ਜੀ ਤੋਂ ਗੀਤਾ ਦੇ ਅਰਥ ਕਰੀਏ। ਤੇ ਲਾਲ ਚੰਦ ਪੰਡਤ ਫਿਰ ਸੱਜੂ ਝੀਵਰ ਨੂੰ ਲੈ ਕੇ ਆਇਆ। ਝੀਵਰ ਪਾਣੀ ਭਰਨ ਵਾਲੇ ਹੁੰਦੇ ਆ ਨਾ ਅੱਜ ਵੀ। ਤੇ ਫਿਰ ਸੱਜੂ ਝੀਵਰ ਤੇ ਮਹਾਰਾਜ ਨੇ ਜਦੋਂ ਛੜੀ ਰੱਖੀ ਨਾ, ਜਿਹਨੂੰ ਪੰਜਵੇਂ ਪਾਤਸ਼ਾਹ ਕਹਿੰਦੇ ਨੇ ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ। ਪਿੰਗਲਾ ਪਹਾੜ ਤੇ ਚੜ੍ਹ ਜਾਂਦਾ, ਖਲ ਕਹੀਏ ਮੂਰਖ, ਬਕਤਾ ਕਹੀਏ ਕਹਿਣ ਵਾਲਾ, ਖਲ ਚਤੁਰ ਬਕੀਤਾ ਮੂਰਖ ਬੰਦਾ ਚਲਾਕ ਬਣ ਕੇ ਗੱਲਾਂ ਸੁਣਾਉਣ ਲੱਗ ਜਾਂਦਾ ਹੈ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ, ਅੰਧਲੇ ਤ੍ਰੈ ਭਵਨ ਸੂਝਿਆ ਤ੍ਰਿਣ ਮੇਰ ਦਖੀਤਾ। ਉਹ ਅੰਨੇ ਬੰਦਿਆਂ ਨੂੰ ਤ੍ਰੈ ਭਵਨ ਦੀ ਸੋਝੀ ਜਦੋਂ ਗੁਰੂ ਦੀ ਕਲਾ ਵਰਤਦੀ ਹੈ। ਤੇ ਜਦੋਂ ਛੜੀ ਰੱਖੀ ਮੇਰੇ ਪਿਤਾ ਨੇ ਤੇ ਲਾਲ ਚੰਦ ਨੂੰ ਕਿਹਾ ਉਚਾਰੋ, ਜੋ ਉਚਾਰੋ ਕਰੇ ਗੀਤਾ ਦੇ ਅਰਥ ਛੱਜੂ ਝੀਵਰ ਤੋਂ ਕਰਾਏ। ਤੇ ਬੜਾ ਸਿਆਣਾ ਵਿਦਵਾਨ ਸੀ ਤੇ ਪੈਰਾਂ ਤੇ ਡਿੱਗ ਪਿਆ ਤੇ ਸਿੱਖ ਬਣਿਆ। ਆਪਣੇ ਜੀਵਨ ਹਯਾਤੀ ਵਿੱਚ ਗੁਰੂ ਨਾਲ ਜੁੜਿਆ ਰਿਹਾ ਤੇ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ ਦਾ ਜਾਮ ਪੀਤਾ ਉਹ ਲਾਲ ਚੰਦ ਪੰਡਤ ਨੇ। ਐਸੇ ਕਰਤੱਵ ਕਰਦੇ ਕਰਦੇ ਮੇਰੇ ਪਿਤਾ ਤੇ ਛੋਟੀ ਹਯਾਤੀ ਵਿੱਚ ਦਿੱਲੀ ਜਾਂਦੇ ਨੇ। ਉੱਥੇ ਚੇਚਕ ਦੀ ਬਿਮਾਰੀ ਫੈਲਦੀ ਹੈ ਤੇ ਬੜੀ ਮਰੀਜ਼ਾਂ ਦੀ ਸੇਵਾ ਕਰਦੇ ਨੇ, ਕਿਉਂਕਿ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਨੇ ਦਵਾਖਾਨਾ ਵੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਖੋਲ੍ਹਿਆ ਸੀ। ਪਹਿਲਾ ਜਿਹੜਾ ਸਾਡਾ ਇਹ ਜਿਹੜਾ ਸੰਸਾਰ ਦਾ ਦਵਾਖਾਨਾ ਹੈ ਉਹ ਸੱਤਵੇਂ ਪਾਤਸ਼ਾਹ ਨੇ ਖੋਲ੍ਹਿਆ ਸੀ। ਸੇਵਾ ਕੀਤੀ, ਦੀਨ ਦੁਖੀਆਂ ਦੀ ਸੇਵਾ ਕਰਦੇ ਕਰਦੇ ਆਪ ਵੀ ਚੇਚਕ ਦੇ ਰੋਗ ਦੇ ਨਾਲ ਸਾਰੀ ਪਰਜਾ ਦਾ ਦੁੱਖ ਆਪਣੇ ਸਰੀਰ ਤੇ ਲੈ ਲਿਆ। ਤਾਂ ਹੀ ਉਹਨਾਂ ਦਾ ਤਖੱਲਸ ਜੁੜ ਗਿਆ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇ ਅੱਠ ਸਾਲ ਦੀ ਉਮਰ ਦੇ ਵਿੱਚ ਆਪ ਜੋਤੀ ਜੋਤ ਸਮਾ ਗਏ ਤੇ ਗੁਰਤਾ ਗੱਦੀ ਬਾਬਾ ਬਕਾਲੇ, ਬਾਬਾ ਬਸੇ ਗ੍ਰਾਮ ਬਕਾਲੇ। ਤੇ ਬਾਬੇ ਨੂੰ ਗੁਰਤਾ ਇਹਨਾਂ ਜਦੋਂ ਵਿਚਾਰੋਗੇ ਨਾ, ਪਹਿਲਾਂ ਛੇਵੇਂ ਪਾਤਸ਼ਾਹ ਨੇ ਆਪਣੇ ਪੋਤੇ ਨੂੰ ਗੱਦੀ ਦਿੱਤੀ। ਵੱਡੇ ਪੁੱਤਰ ਸੀ ਛੇਵੇਂ ਪਾਤਸ਼ਾਹ ਦੇ ਬਾਬਾ ਗੁਰਦਿੱਤਾ ਜੀ, ਉਹਨਾਂ ਦੇ ਵੱਡੇ ਪੁੱਤਰ ਸੀ ਗੁਰੂ ਹਰਰਾਏ ਸਾਹਿਬ। ਤੇ ਗੁਰੂ ਹਰਰਾਏ ਸਾਹਿਬ ਦੇ ਦੋ ਪੁੱਤਰ ਸੀਗੇ, ਵੱਡੇ ਰਾਮ ਰਾਏ ਤੇ ਛੋਟੇ ਸੀ ਗੁਰੂ ਹਰਕ੍ਰਿਸ਼ਨ ਸਾਹਿਬ। ਤੇ ਗੁਰੂ ਹਰਗੋਬਿੰਦ ਮਹਾਰਾਜ ਦੇ ਪੜਪੋਤੇ ਬਣ ਗਏ ਸੀਗੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਗੁਰੂ ਹਰਗੋਬਿੰਦ ਮਹਾਰਾਜ ਦੇ ਸਭ ਤੋਂ ਛੋਟੇ ਪੁੱਤਰ ਸੀ। ਫਿਰ ਗੁਰਤਾ ਗੱਦੀ ਦੁਬਾਰਾ ਪੋਤੇ ਨੂੰ ਆਈ ਸੀ, ਫਿਰ ਬਾਬੇ ਕੋਲ ਫਿਰ ਚਲੀ ਗਈ। ਤੇ ਆਪਣੀ ਬੜੀ ਸੂਝ ਦੇ ਨਾਲ ਕਰਕੇ ਤੇ ਬੜੇ ਬਿਸਮਾਦੀ ਕੌਤਕ ਕਰਕੇ ਮਹਾਰਾਜ ਅੱਠ ਸਾਲ ਦੀ ਉਮਰ ਜੋਤੀ ਜੋਤ ਸਮਾ ਗਏ। ਅੱਜ ਉਹਨਾਂ ਦਾ ਗੁਰਪੁਰਬ ਹੈ। ਮਹਾਰਾਜ ਕਿਰਪਾ ਕਰਨ ਉਹਨਾਂ ਦੀ ਯਾਦ ਸਾਡੇ ਹਿਰਦੇ 'ਚ ਵਸ ਜਾਵੇ ਤਾਂ ਕਿ ਸਾਡੇ ਜੀਵਨ ਦੇ ਸਾਰੇ ਦੁੱਖ ਪਾਪ ਨਾਸ ਹੋ ਜਾਣ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਸਭ ਜਿਸ ਡਿਠੈ ਸਭ ਦੁੱਖ ਜਾਏ। ਫੇਰ ਦੁਬਾਰਾ ਸਾਰੀਆਂ ਸੰਗਤਾਂ ਨੂੰ ਬਾਲਾ ਪ੍ਰੀਤਮ ਜੀ ਦੇ ਗੁਰਪੁਰਬ ਦੀਆਂ ਲੱਖ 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 ਵਧਾਈਆਂ ਹੋਣ। ਆਓ ਆਪਾਂ ਸ਼ਬਦ ਦੀ ਵਿਚਾਰ ਕਰੀਏ। ਇੱਕ ਵਾਰੀ ਸਾਰੇ ਉਚਾਰਨ ਕਰੋ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ।
ਜਿਹੜਾ ਵੀ ਫਿਰ ਮੰਨਣਾ ਕਰਦਾ ਹੈਗਾ, ਆਪਾਂ ਵਿਚਾਰਦੇ ਆਉਂਦੇ ਹਾਂ, ਧਿਆਨ ਰੱਖਣਾ ਹੈ। ਜਿਹੜਾ ਮੰਨਣ ਕਰਦਾ ਹੈਗਾ, ਪਹਿਲਾਂ ਸੁਣਿਆ ਫਿਰ ਮੰਨਿਆ। ਚਾਰ ਪੌੜੀਆਂ ਸੁਣਨ ਦੀਆਂ ਆਈਆਂ ਤੇ ਇਹ ਚਾਰ ਪੌੜੀਆਂ ਮੰਨਣ ਦੀਆਂ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਐਸਾ ਜਿਹੜਾ ਮੇਰੇ ਵਾਹਿਗੁਰੂ ਦਾ ਨਾਮ ਹੈ, ਕਾਲਖ ਤੋਂ ਰਹਿਤ ਹੈ ਤੇ ਜੀਵਾਂ ਨੂੰ ਪਵਿੱਤਰ ਕਰਨ ਵਾਲਾ, ਜਿਹੜਾ ਵੀ ਉਹਨੂੰ ਮੰਨਦਾ ਹੈਗਾ, ਫਿਰ ਜਿਹੜੀ ਉਹਦੀ ਅਵਸਥਾ ਬਣਦੀ ਹੈ, ਉਹ ਫਿਰ ਕਹਿਣ ਸੁਣਨ ਤੋਂ ਬਾਹਰ ਹੀ ਹੁੰਦੀ ਹੈ। ਮੰਨੈ ਮਾਰਗ ਠਾਕ ਨਾ ਪਾਏ। ਮਾਰਗ ਕਹੀਏ ਰਸਤਾ, ਠਾਕ ਕਹੀਏ ਰੋਕ, ਵਿਘਨ ਲੱਗ ਜਾਣਾ। ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਮੰਨਦੇ ਨੇ, ਫਿਰ ਉਹਨਾਂ ਦੇ ਰਸਤੇ ਵਿੱਚ ਕੋਈ ਰੋਕ ਨਹੀਂ ਪਾ ਸਕਦਾ, ਕੋਈ ਉਹਨਾਂ ਦੇ ਰਸਤੇ ਵਿੱਚ ਵਿਘਨ ਨਹੀਂ ਲੱਗ ਸਕਦਾ। ਜੀਵਨ ਕੀ ਹੈ? ਅੱਗੇ ਮੱਗ ਵੀ ਆਊ ਸ਼ਬਦ, ਪੰਥ ਵੀ ਆਊਗਾ, ਇਹਦੇ ਸਾਰੇ ਅਰਥ ਰਸਤਾ ਹੀ ਹੈ। ਇਸੇ ਤੋਂ ਹੀ ਸਾਡਾ ਸ਼ਬਦ ਬਣਿਆ। ਮਹਾਰਾਜ ਕਹਿੰਦਾ, ਮਾਰਿਆ ਸਿੱਕਾ ਜਗੱਤਰ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪੰਥ ਹੁੰਦਾ ਰਸਤਾ, ਜਿਹੜੇ ਰਸਤੇ ਤੇ ਚੱਲ ਕੇ ਮੰਜ਼ਿਲ ਪਹੁੰਚਣੀ ਹੈ। ਗੁਰਮੁਖ ਗਾਡੀ ਰਾਹ ਚਲੰਦਾ, ਭਾਈ ਗੁਰਦਾਸ ਜੀ ਕਹਿੰਦੇ ਨੇ। ਤੇ ਜਿਹੜਾ ਫਿਰ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ ਹੈਗਾ, ਉਹਦੇ ਸ਼ਬਦ ਨਾਲ ਜੁੜ ਜਾਂਦਾ ਹੈ, ਉਹਦੇ ਸ਼ਬਦ ਨੂੰ ਮੰਨਦਾ ਹੈਗਾ, ਉਹਦੇ ਫਿਰ ਰਸਤੇ ਦੇ ਵਿੱਚ ਕਿਸੇ ਕਿਸਮ ਦੀ ਰੋਕ ਨਹੀਂ ਲੱਗਦੀ, ਠਾਕ ਨਹੀਂ ਸਕਦਾ, ਉਹਦੇ ਵਿਘਨ ਵੀ ਨਹੀਂ ਲੱਗਦਾ। ਜਿਹਨੂੰ ਮਹਾਰਾਜ ਕਹਿੰਦੇ ਨੇ ਵਿਘਨ ਬਿਨਾਸਣ ਸਭ ਦੁੱਖ ਨਾਸਣ ਸਤਿਗੁਰ ਨਾਮ ਦ੍ਰਿੜਾਇਆ। ਜਿਨ੍ਹਾਂ ਦੇ ਹਿਰਦੇ 'ਚ ਦ੍ਰਿੜ ਹੋ ਗਿਆ, ਫਿਰ ਸਾਰੇ ਵਿਘਨਾਂ ਦਾ ਨਾਸ ਹੋ ਜਾਂਦਾ। ਵਿਘਨ ਬਿਨਾਸਨ ਸਭ ਦੁੱਖ ਨਾਸਣ ਸਤਿਗੁਰ ਨਾਮ ਦ੍ਰਿੜਾਇਆ, ਹੋਏ ਪਾਪ ਭਏ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ। ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਮੰਨਦੇ ਨੇ, ਉਹਦੇ ਨਾਲ ਜੁੜ ਜਾਂਦੇ ਨੇ, ਉਹਨਾਂ ਦੇ ਰਸਤੇ ਵਿੱਚ ਰੋਕ ਨਹੀਂ ਪੈਂਦੀ ਕੋਈ। ਮੰਨੈ ਪਤ ਸਿਉ ਪ੍ਰਗਟ ਜਾਏ। ਤੇ ਜਿਹੜੇ ਪ੍ਰਮਾਤਮਾ ਨਾਲ ਜੁੜਦੇ ਨੇ, ਫਿਰ ਇੱਜ਼ਤ ਦੇ ਨਾਲ ਉਹ ਪ੍ਰਮਾਤਮਾ ਦੀ ਦਰਗਾਹ ਵਿੱਚ ਪਹੁੰਚਦੇ ਨੇ। ਜਿਹਨੂੰ ਮਹਾਰਾਜ ਕਹਿੰਦੇ ਰੇ ਰੇ ਦਰਗਾਹ ਕਹੇ ਨਾ ਕੋਊ, ਆਓ ਬੈਠ ਆਦਰ ਸ਼ੁਭ ਦੇਊ। ਉੱਥੇ ਕੋਈ ਰੇ ਰੇ ਨਹੀਂ ਕਹਿੰਦਾ ਤੇ ਆਦਰ ਸਤਿਕਾਰ ਮਿਲਦਾ। ਕਿਹਨਾਂ ਨੂੰ ਮਿਲਦਾ? ਜਿਹੜੇ ਪ੍ਰਮਾਤਮਾ ਦੇ ਨਾਮ ਨੂੰ, ਉਹਦੇ ਸ਼ਬਦ ਨੂੰ, ਉਹਦੇ ਹੁਕਮ ਨੂੰ ਮੰਨਦੇ ਨੇ, ਜੀਵਨ ਵਿੱਚ ਉਹਦੀ ਮਰਯਾਦਾ ਨੂੰ ਧਾਰਨ ਕਰਦੇ ਨੇ। ਜਿਹਨੂੰ ਪੰਜਵੇਂ ਪਾਤਸ਼ਾਹ ਕਹਿੰਦੇ ਨਾਮ ਧਿਆਇਨ ਸਾਜਣਾ ਜਨਮ ਪਦਾਰਥ ਜੀਤ। ਜਿਨ੍ਹਾਂ ਨੇ ਨਾਮ ਨਾਲ ਜੁੜੇ, ਨਾਮ ਨੂੰ ਧਿਆਇਆ, ਉਹ ਆਪਣੇ ਜੀਵਨ ਦੀ ਪਦਵੀ ਨੂੰ ਜਿੱਤ ਕੇ ਜਾਂਦੇ ਨੇ। ਨਾਮ ਧਿਆਇਨ ਸਾਜਣਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵੈ ਕੀਤੋਨ ਭਵਨ ਪੁਨੀਤ। ਫਿਰ ਧਰਮ ਰਾਜ ਵੀ ਕਹਿੰਦਾ ਹੈਗਾ ਆਓ ਤੁਸੀਂ ਸਾਡਾ ਗ੍ਰਹਿ ਪਵਿੱਤਰ ਕੀਤਾ ਹੈਗਾ। ਜਿਹੜੇ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਨੇ, ਪ੍ਰਮਾਤਮਾ ਦੇ ਹੁਕਮ ਨੂੰ ਮੰਨਦੇ ਨੇ, ਉਹਦੀ ਰਜ਼ਾ 'ਚ ਆ ਜਾਂਦੇ ਨੇ, ਉਹਨਾਂ ਦੇ ਰਸਤੇ 'ਚ ਕੋਈ ਰੋਕ ਵੀ ਨਹੀਂ ਪੈਂਦੀ ਤੇ ਇੱਜ਼ਤ ਦੇ ਨਾਲ ਪ੍ਰਮਾਤਮਾ ਦੀ ਦਰਗਾਹ ਵਿੱਚ ਮਾਣ ਪਾਉਂਦੇ ਹਨ।
ਮੰਨੈ ਮਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ।
ਮੰਨੈ ਮਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਮਗ ਦਾ ਅਰਥ ਵੀ ਰਸਤਾ ਹੀ ਹੈ। ਮੰਨੈ ਮਗ ਨ ਚੱਲੈ ਪੰਥ, ਪੰਥ ਦਾ ਅਰਥ ਵੀ ਰਸਤਾ ਹੀ ਹੈ। ਮਗ ਮਾਰਗ ਤੋਂ ਸ਼ਬਦ ਬਣਿਆ ਮਗ। ਫਿਰ ਜਿਹੜੇ ਜੀਵਨ ਜਿਉਣ ਦਾ ਢੰਗ ਹੈ ਉਹਨਾਂ ਦਾ, ਉਹ ਇੱਕ ਦਾ ਸ਼ਬਦ ਜਿਹੜਾ ਵਿਦਵਾਨਾਂ ਨੇ ਕਰਿਆ ਪਗਡੰਡੀਆਂ, ਨਿੱਕੇ ਨਿੱਕੇ ਰਸਤੇ, ਤੇ ਇੱਕ ਵੱਡਾ ਰਸਤਾ ਜਿਵੇਂ ਅੱਜ ਸਾਡੇ ਵੱਡੇ ਹਾਈਵੇ ਬਣ ਰਹੇ ਨੇ ਹਨਾ, ਮੈਗਾ ਰੋਡ ਕਹਿ ਲਓ। ਫਿਰ ਜਿਹੜਾ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ ਹੈਗਾ, ਉਹ ਫਿਰ ਛੋਟੀਆਂ ਮੋਟੀਆਂ ਪਗਡੰਡੀਆਂ, ਪਖੰਡੀਆਂ, ਦੰਭੀਆਂ, ਦੇਵੀ ਦੇਵਤਿਆਂ, ਦੁਵਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਫਿਰ ਉਹ ਦੁਵਿਧਾ 'ਚ ਨਹੀਂ ਪੈਂਦਾ। ਦੁਵਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਜਦੋਂ ਨਾਮ ਨਾਲ ਜੁੜ ਜਾਂਦੇ ਨੇ, ਫਿਰ ਬਾਕੀ ਸਾਰੇ ਕੋਈ ਕਰਮ ਕਾਂਡ। ਰਸਤੇ ਦਾ ਕੰਮ ਕੀ ਹੈ? ਮੰਜ਼ਿਲ ਤੇ ਪਹੁੰਚਾ ਦੇਣਾ। ਜਿਹੜੀ ਡੰਡੀ ਹੈ ਸਾਡੇ ਆਮ ਅੱਜ ਤਾਂ ਡੰਡੀਆਂ ਨਹੀਂ ਹੈ, ਪੁਰਾਤਨ ਸਮੇਂ 'ਚ ਡੰਡੀਆਂ ਹੁੰਦੀਆਂ, ਡੰਡੀ ਅੱਧ ਵਿਚਾਲੇ ਰਹਿ ਜਾਂਦੀ ਹੁੰਦੀ ਤੇ ਰਸਤਾ ਇੱਕ ਮੰਜ਼ਿਲ ਤੇ ਪਹੁੰਚਾਉਂਦਾ। ਫਿਰ ਉਹ ਜਿਹੜੇ ਜੀਵਨ ਦੇ ਵਿੱਚ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਨੇ, ਉਹ ਫਿਰ ਛੋਟੀਆਂ ਮੋਟੀਆਂ ਪਗ ਡੰਡੀਆਂ ਤੇ ਨਹੀਂ ਤੁਰਦੇ ਤੇ ਸਿੱਧੇ ਮਾਰਗ ਪਰਮਾਤਮਾ ਦੇ ਦੱਸੇ ਹੋਏ ਮਾਰਗ ਤੇ ਤੁਰਦੇ ਨੇ। ਤੇ ਜਿਹੜੇ ਫਿਰ ਉਹਦੇ ਤੁਰਦੇ ਆ, ਫਿਰ ਉਹਨਾਂ ਦਾ ਜਿਹੜਾ ਸੰਬੰਧ ਹੈ ਉਹ ਧਰਮ ਨਾਲ ਜੁੜ ਜਾਂਦਾ ਹੈਗਾ। ਧਰਮ ਮਰਯਾਦਾ ਉਹਦੇ ਨਿਯਮ ਨੂੰ ਫਾਲੋ ਕਰ ਲੈਣਾ, ਉਹਦੇ ਹੁਕਮ ਨੂੰ ਸਮਝ ਲੈਣਾ ਤੇ ਹੁਕਮ ਅਨੁਸਾਰ ਜੀਵਨ ਜਿਉਣਾ। ਜਿਹ ਪੈਂਡੈ ਲੂਟੀ ਪਨਹਾਰੀ, ਸੋ ਮਾਰਗ ਸੰਤਨ ਦੂਰਾਰੀ। ਜਿਹੜੇ ਰਸਤੇ ਤੇ ਇਹ ਪਨਿਹਾਰੀ ਨੇ ਲੁੱਟਿਆ ਜਾਣਾ, ਉਹ ਪਰਮਾਤਮਾ ਨਾਲ ਜੁੜਦੇ ਆ, ਉਹ ਰਸਤੇ ਤੋਂ ਦੂਰ ਹੋ ਜਾਂਦੇ, ਕਿਉਂਕਿ ਉਹ ਸਿੱਧੇ ਰਸਤੇ ਪੈ ਜਾਂਦੇ ਆ। ਜੇ ਪੈਂਡੈ ਲੂਟੀ ਪਨਿਹਾਰੀ, ਸੋ ਮਾਰਗ ਸੰਤਨ ਦੂਰਾਰੀ। ਸਤਿਗੁਰ ਪੂਰੈ ਸਾਚ ਕਹਿਆ, ਪੂਰੇ ਗੁਰੂ ਨੇ ਸਮਝਾਤਾ, ਸਤਿਗੁਰ ਪੂਰੈ ਸਾਚ ਕਹਿਆ, ਨਾਮ ਤੇਰੇ ਕੀ ਮੁਕਤੇ ਬੀਥੀ, ਜਮ ਕਾ ਮਾਰਗ ਦੂਰ ਰਹਿਆ। ਫਿਰ ਜਿਹੜੇ ਉਹਦੇ ਨਾਮ ਨਾਲ ਜੁੜ ਜਾਂਦੇ ਨੇ, ਉਹ ਸਿੱਧਾ ਖੁੱਲ੍ਹਾ ਰਸਤਾ ਉਹਨਾਂ ਨੂੰ ਮਹਾਰਾਜ ਦਾ ਨਾਮ ਕਰ ਦਿੰਦਾ ਹੈਗਾ ਤੇ ਕਿਸੇ ਉਲਝਣ 'ਚ ਨਹੀਂ ਪੈਂਦੇ। ਤੇ ਜਿਹੜੇ ਨਾਮ ਨਾਲ ਜੁੜ ਜਾਂਦੇ ਆ, ਉਹ ਕਿਸੇ ਫਿਰ ਭੇਖ ਚੱਕਰ ਦੇ ਵਿੱਚ ਵੀ ਨਹੀਂ ਪੈਂਦੇ, ਕਿਸੇ ਪਖੰਡੀਆਂ ਦੱਬੀਆਂ 'ਚ ਵੀ ਨਹੀਂ ਆਉਂਦੇ ਤੇ ਧਰਮ ਦੀ ਮਰਯਾਦਾ ਨੂੰ ਫਿਰ ਫਾਲੋ ਕਰ ਲੈਂਦੇ ਆ। ਜਿਹੜਾ ਜਿਹਨੂੰ ਮਹਾਰਾਜ ਪਹਿਲੀ ਪੌੜੀ 'ਚ ਕਿਹਾ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ, ਉਹਦਾ ਪਰਮਾਤਮਾ ਦਾ ਜਿਹੜਾ ਹੁਕਮ ਧਰਮ ਰੂਪੀ ਨਿਯਮ ਚੱਲ ਵਰਤ ਰਿਹਾ, ਉਹਦੇ ਜੀਵਨ ਦੇ ਵਿੱਚ ਢਲ ਜਾਂਦੇ ਨੇ। ਜਿਹਨੂੰ ਸੁਖਮਨੀ ਸਾਹਿਬ 'ਚ ਆਪਾਂ ਵਿਚਾਰਿਆ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਭ ਤੋਂ ਸ੍ਰੇਸ਼ਟ ਕਰਮ ਕੀ ਹੈ? ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਸਾਰਿਆਂ ਧਰਮਾਂ ਚੋਂ, ਸਾਰੀਆਂ ਮਰਜ਼ਾਦਾ ਤੋਂ, ਸਾਰੇ ਨਿਯਮਾਂ ਚੋਂ ਸ੍ਰੇਸ਼ਟ ਧਰਮ ਕਿਹੜਾ ਹੈ? ਹਰ ਕੋ ਨਾਮ ਜਪ ਨਿਰਮਲ ਕਰਮ। ਪਰਮਾਤਮਾ ਦੇ ਨਾਮ ਨਾਲ ਜੁੜਨਾ ਤੇ ਸ਼ੁਭ ਕਰਮ ਕਰਨੇ, ਇਹ ਉਹਨਾਂ ਦੇ ਜੀਵਨ ਦਾ ਹਿੱਸਾ ਬਣ ਜਾਂਦਾ ਹੈਗਾ। ਫਿਰ ਸਗਲ ਕਿਰਿਆ ਮੈਂ ਊਤਮ ਕਿਰਿਆ, ਸਾਧ ਸੰਗ ਦੁਰਮਤ ਮਿਲਿਆ ਰਾਜਾ। ਧਰਮ ਦੇ ਰਸਤੇ ਤੁਰਦੇ ਨੇ, ਫਿਰ ਜਿਹੜੀ ਭੈੜੀ ਮੱਤ ਹੈ ਸੰਗਤ ਦੇ ਵਿੱਚ ਆ ਕੇ ਉਹ ਵੀ ਦੂਰ ਹੋ ਜਾਂਦੀ ਹੈ। ਸਗਲ ਉਦਮ ਮੈਂ ਉਦਮ ਭਲਾ, ਫਿਰ ਉਦਮ ਵੀ ਉਹਨਾਂ ਦਾ ਕਿਹੜਾ ਭਲਾ ਹੁੰਦਾ ਹੈਗਾ? ਹਰ ਕਾ ਨਾਮ ਜਪੋ ਜੀ ਸਦਾ। ਉਦਮ ਕਰਨਾ, ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਪਹੁੰਚ, ਧਿਆਏ ਦਿਆਂ ਤੂੰ ਪ੍ਰਭੂ ਮਿਲ। ਨਾਨਕ ਉਤਰੀ ਚਿੰਤ, ਸਗਲ ਬਾਣੀ ਮੈਂ ਅੰਮ੍ਰਿਤ ਬਾਣੀ। ਸਾਰੀਆਂ ਬਾਣੀਆਂ ਸ੍ਰੇਸ਼ਟ ਕਿਹੜੀ ਹੈ? ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਮਹਾਰਾਜ ਕਹਿੰਦੇ ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰ ਕੋ ਜਸ ਸੁਣ ਰਸਨ ਬਖਾਣੀ। ਕੰਨਾਂ ਨਾਲ ਪਰਮਾਤਮਾ ਦਾ ਨਾਮ ਸੁਣ ਕੇ ਫਿਰ ਰਸਨਾ ਨਾਲ ਵਿਖਾਉਂਦੇ ਨੇਗੇ, ਬਖਿਆਨ ਕਰਦੇ ਐ। ਸਗਲ ਥਾਨ ਤੇ ਉਹ ਊਤਮ ਥਾਨ, ਨਾਨਕ ਜਿਹੇ ਘਟ ਵਸੈ ਹਰ ਨਾਮ। ਉਹ ਸਾਰਿਆਂ ਤੋਂ ਸ੍ਰੇਸ਼ਟ ਥਾਨ ਬਣ ਜਾਂਦਾ ਹੈ। ਹਿਰਦਾ ਰੂਪੀ ਘਰ ਹੀ ਉਹਨਾਂ ਦਾ ਪਰਮਾਤਮਾ ਦਾ ਘਰ ਬਣ ਜਾਂਦਾ ਹੈ। ਉਹ ਫਿਰ ਇਹ ਮਾਰਗ ਜਦੋਂ ਪਰਮਾਤਮਾ ਦੇ ਨਾਮ ਨਾਲ ਜੁੜਦੇ ਨੇ, ਫਿਰ ਕਿਸੇ ਪਗਡੰਡੀਆਂ ਤੇ ਨਹੀਂ ਤੁਰਦੇ, ਸਿੱਧੇ ਮਾਰਗ ਤੇ ਚੱਲ ਕੇ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਨੇ, ਧਰਮ ਨਾਲ ਉਹਨਾਂ ਦਾ ਸੰਬੰਧ ਬਣ ਜਾਂਦਾ ਹੈਗਾ। ਜਿਹਨੂੰ ਮਹਾਰਾਜ ਕਹਿੰਦੇ ਨੇ ਤਿਸੈ ਸਰੇਵੋ ਪ੍ਰਾਣੀਓ ਜਿਸ ਦਾ ਨਾਉ ਪੱਲੇ, ਤੁਸੀਂ ਵੀ ਉਹਦੇ ਨਾਲ ਜੁੜ ਜਾਓ। ਤਿਸੈ ਸਰੇਵੋ ਪ੍ਰਾਣੀਓ ਜਿਸ ਦਾ ਨਾਉ ਪੱਲੇ, ਇੱਥੇ ਰਹੋ ਸਹੇਲਿਆ ਅੱਗੇ ਨਾਲ ਚੱਲੈ। ਇੱਥੇ ਵੀ ਸੁੱਖ ਮਿਲਣਾ, ਅੱਗੇ ਵੀ ਨਾਲ ਚੱਲੂ।
ਤਿਸੈ ਸਰੇਵ ਹੋ ਪ੍ਰਾਣੀ ਹੋ, ਇਹ ਪ੍ਰਾਣੀਓ ਉਹ ਪਰਮਾਤਮਾ ਨੂੰ ਯਾਦ ਕਰੋ ਜਿਸ ਦਾ ਨਾਉ ਪੱਲੇ, ਜਿਹਦੇ ਕੋਲੇ ਨਾਮ ਹੈ। ਇੱਥੇ ਰਹੋ ਸੁਹੇਲਿਆ, ਅੱਗੇ ਨਾਲ ਚੱਲੈ, ਘਰ ਬੰਧੋ ਸੱਚ ਧਰਮ ਕਾ, ਸੱਚ ਦਾ ਘਰ ਬਣਾ ਲਓ। ਘਰ ਬੰਧੋ ਸੱਚ ਧਰਮ ਕਾ, ਗੱਡ ਥੰਮ ਅਹੱਲੈ। ਥੰਮ ਪਿੱਲਰ ਲਾਉਂਦੇ ਨੇ ਅੱਜ ਨਾ, ਜਿੰਨੇ ਮਜ਼ਬੂਤ ਬਣਾਉਣੇ ਪਿੱਲਰ ਲਾਉਂਦੇ ਨੇ, ਇਹ ਫਿਰ ਗੁਰੂ ਦੇ ਸ਼ਬਦ ਦਾ ਥੰਮਾ ਲਾਉਣਾ ਹੈ। ਜਿਉ ਮੰਦਰ ਕੋ ਥੰਮ ਹੈ ਥੰਮਣ, ਗੁਰ ਕਾ ਸ਼ਬਦ ਮਨੈ ਸਥੰਮਣ। ਘਰ ਬੰਧੋ ਸੱਚ ਧਰਮ ਕਾ, ਗੱਡ ਥੰਮ ਅਹੱਲੈ, ਓਟ ਲਹਿਓ ਨ ਰਹਿਣੈ, ਦੀਨ ਦੁਨੀਆ ਚੱਲੈ, ਨਾਨਕ ਪਕੜੈ ਚਰਨ ਹਰ, ਤਿਸ ਦਰਗਾਹ ਮੱਲੈ। ਜਿਹੜਾ ਪਰਮਾਤਮਾ ਦੇ ਚਰਨ ਫੜ ਲੈਂਦਾ ਉਹ ਪਰਮਾਤਮਾ ਦੀ ਦਰਗਾਹ ਮੰਨ ਲੈਂਦਾ। ਜਿਹੜੇ ਉਹਦੇ ਰਸਤੇ ਤੇ ਚੱਲਦੇ ਨੇ ਤੇ ਉਹ ਫਿਰ ਧਰਮ ਨਾਲ ਸੰਬੰਧ ਹੋ ਕੇ ਆਪਣੇ ਜੀਵਨ ਨੂੰ ਸਫਲ ਕਰ ਲੈਂਦੇ ਹਨ।
ਐਸਾ ਨਾਮ ਨਿਰੰਜਨ ਹੋਇ, ਜੀ ਕੋ ਮਨ ਜਾਣੈ ਮਨ ਕੋਇ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਈ। ਐਸਾ ਜੇ ਮੇਰੇ ਪਰਮਾਤਮਾ ਦਾ ਨਾਮ ਹੈ, ਜਿਹੜਾ ਉਹਨੂੰ ਮੰਨਦਾ ਹੈਗਾ ਤੇ ਫਿਰ ਉਹਦੀ ਜਿਹੜੀ ਅਵਸਥਾ ਬਣਦੀ ਹੈ ਉਹ ਫਿਰ ਕਹਿਣ ਸੁਣਨ ਤੋਂ ਬਾਹਰ ਹੀ ਹੈ, ਉਹੀ ਜਾਣਦਾ ਹੈ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਕੋਈ ਹੋਰ ਉਹਦੀ ਅਵਸਥਾ ਨੂੰ ਕਹਿ ਨਹੀਂ ਸਕਦਾ। ਮਹਾਰਾਜ ਕਿਰਪਾ ਕਰਨ ਸਾਡੀ ਵੀ ਅਵਸਥਾ ਮੰਨਣ ਵਾਲੀ ਬਣ ਜਾਵੇ ਤਾਂ ਕਿ ਸਾਡਾ ਵੀ ਜੀਵਨ ਸਫਲ ਹੋ ਜਾਵੇ। ਆਓ ਆਪਾਂ ਦੋ ਪੌੜੀਆਂ ਦਾ ਜਿਹੜਾ ਪਾਠ ਰਹਿੰਦਾ ਹੈਗਾ, ਕੱਲ੍ਹ ਵੀ ਆਪਾਂ ਕਰਿਆ ਨਹੀਂ ਹੈ, ਦੋ ਪੌੜੀਆਂ ਦਾ ਪਾਠ ਕਰ ਲਈਏ, ਫਿਰ ਆਪਾਂ ਸਮਾਪਤੀ ਕਰਾਂਗੇ। ਮੰਨੈ ਸੁਰਤ ਹੋਵੈ ਮਨ ਬੁੱਧ,
ਮੰਨੈ ਸੁਰਤ ਹੋਵੈ ਮਨ ਬੁੱਧ,
ਮੰਨੈ ਸਗਲ ਭਵਨ ਕੀ ਸੁਧ,
ਮੰਨੈ ਸਗਲ ਭਵਨ ਕੀ ਸੁਧ,
ਮੰਨੈ ਮੋਹਿ ਚੋਟਾਂ ਨਾ ਖਾਏ,
ਮੰਨੈ ਮੋਹਿ ਚੋਟਾ ਨਾ ਖਾਏ,
ਮੰਨੈ ਜਮ ਕੈ ਸਾਥ ਨਾ ਜਾਏ।
ਮੰਨੈ ਜਮ ਕੈ ਸਾਥ ਨਾ ਜਾਏ।
ਐਸਾ ਨਾਮ ਨਿਰੰਜਨ ਹੋਏ,
ਐਸਾ ਨਾਮ ਨਿਰੰਜਨ ਹੋਏ,
ਜੇ ਕੋ ਮਨ ਜਾਣੈ ਮਨ ਕੋਏ।
ਜੇ ਕੋ ਮਨ ਜਾਣੈ ਮਨ ਕੋਇ।
ਮੰਨੈ ਮਾਰਗ ਠਾਕ ਨਾ ਪਾਏ,
ਮੰਨੈ ਮਾਰਗ ਠਾਕ ਨ ਪਾਏ,
ਮੰਨੈ ਪਤ ਸਿਉ ਪ੍ਰਗਟ ਜਾਏ।
ਮੰਨੈ ਪਤ ਸਿਉ ਪ੍ਰਗਟ ਜਾਏ।
ਮੰਨੈ ਮਗ ਨਾ ਚੱਲੈ ਪੰਥ,
ਮੰਨੈ ਮਗ ਨ ਚੱਲੈ ਪੰਥ,
ਮੰਨੈ ਧਰਮ ਸੇਤੀ ਸਨਬੰਧ।
ਮੰਨੈ ਧਰਮ ਸੇਤੀ ਸਨਬੰਧ।
ਐਸਾ ਨਾਮ ਨਿਰੰਜਨ ਹੋਏ,
ਐਸਾ ਨਾਮ ਨਿਰੰਜਨ ਹੋਏ,
ਜੇ ਕੋ ਮਨ ਜਾਣੈ ਮਨ ਕੋਏ।
ਜੇ ਕੋ ਮਨ ਜਾਣੈ ਮਨ ਕੋਇ।
ਐਸਾ ਨਾਮ ਨਿਰੰਜਨ ਹੋਏ,
ਐਸਾ ਨਾਮ ਨਿਰੰਜਨ ਹੋਏ,
ਜੇ ਕੋ ਮਨ ਜਾਣੈ ਮਨ ਕੋਏ।
ਜੇ ਕੋ ਮਨ ਜਾਣੈ ਮਨ ਕੋਇ।
ਸਾਰੀਆਂ ਸੰਗਤਾਂ ਦਾ ਧੰਨਵਾਦ।
ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹੜੇ ਉਦਮ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ, ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ। ਕਿਹਨੇ ਕਿਹਦੇ ਮਹਾਰਾਜ ਕਿਰਪਾ ਕਰਨ, ਇਹ ਪੜ੍ਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਹਨਾ, ਤਾਂ ਕਿ ਸਾਡਾ ਜੀਵਨ ਪਵਿੱਤਰ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।